ਆ ਜਿਹੜੇ ਇੱਥੇ ਆਏ, ਉਹਨਾਂ ਦਾ ਇੱਥੇ ਆਇਆਂ ਨੂੰ ਜੀ ਆਇਆਂ। ਔਰ ਸਾਡੇ ਦਰਮਿਆਨ ਸਾਡੇ ਸ਼ਹਿਰ ਦੇ ਸ਼ਾਨ ਨੇ ਅ, ਸ਼੍ਰੀ ਸ਼ਵੇਤ ਮਲਿਕ ਜੀ, ਜੋ ਐਕਸ ਮੈਂਬਰ ਪਾਰਲੀਮੈਂਟ ਰਾਜ ਸਭਾ, ਐਕਸ ਬੀਜੇਪੀ ਦੇ ਪ੍ਰੈਜ਼ੀਡੈਂਟ ਰਹੇ ਨੇ ਅ, ਪੰਜਾਬ ਦੇ, ਉਹ ਅੱਜ ਪ੍ਰੈਸ ਕਾਨਫਰੰਸ ਕਰਨਗੇ। ਔਰ ਉਹਨਾਂ ਦੇ ਨਾਲ ਬੈਠੇ ਨੇ ਮੇਰੇ ਨਾਲ ਮੇਰੇ ਸਹਿਯੋਗੀ ਜ਼ਿਲ੍ਹੇ ਦੇ ਮਹਾਮੰਤਰੀ ਮਨੀਸ਼ ਜੀ ਔਰ ਇੱਧਰ ਸੰਦੀਪ ਜੀ। ਔਰ ਅੱਜ ਦੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਪਿਛਲੇ ਦਿਨਾਂ 'ਚ ਕਈ ਦਿਨ ਹੋ ਗਏ ਨੇ, ਮੋਦੀ ਜੀ ਦੇ ਉਪਲਬਧੀਆਂ ਦੀ ਔਰ ਮੋਦੀ ਜੀ ਦੇ ਜਿਹੜੀਆਂ ਦਿੱਤੀਆਂ ਸਹੂਲਤਾਂ ਦੀ ਇੱਕ ਬੱਸ ਵੀ ਚੱਲ ਰਹੀ ਹੈ। ਮੋਦੀ ਜੀ ਨੇ ਘਰ ਘਰ ਜਾਣ ਤੇ ਸਹੂਲਤਾਂ ਦਿੱਤੀਆਂ ਨੇ ਤਾਂ ਕਿ ਜਿਹੜੇ ਲੋਕ ਉਸ ਸਹੂਲਤਾਂ ਦਾ ਜਾਂ ਉਹਨਾਂ ਦਾ, ਭਾਵੇਂ ਆਯੁਸ਼ਮਾਨ ਹੈਗੀ ਆ, ਆਵਾਸ ਯੋਜਨਾ ਆ, ਅਨੇਕਾਂ ਯੋਜਨਾਵਾਂ, ਉਹ ਅਖੀਰ ਪੰਕਤੀ ਦੇ ਖੜੇ ਅਖੀਰਲੇ ਵਿਅਕਤੀ ਤੱਕ ਉਹ ਯੋਜਨਾਵਾਂ ਪਹੁੰਚਾਉਣ ਦੇ ਉਹ ਕੋਸ਼ਿਸ਼ ਕਰ ਰਹੇ ਨੇ। ਉਹਦੇ ਅੰਤਰਗਤ ਹੀ ਅੱਜ ਹੋਰ ਉਹਦੇ ਵਿੱਚ ਤੁਹਾਡੇ ਅ, ਜਿਹੜੇ ਗਿਆਨ 'ਚ ਵਿਰੋਧੀ ਕਰਨਗੇ। ਔਰ ਮੈਂ ਹੁਣ ਚਾਹਾਂਗਾ ਸਾਡੇ ਵੱਡੇ ਭਰਾ, ਪੂਰਵ ਪ੍ਰਦੇਸ਼ ਅਧਿਅਕਸ਼, ਪੂਰਵ ਮੈਂਬਰ ਪਾਰਲੀਮੈਂਟ, ਹੁਣ ਤੁਹਾਨੂੰ ਵਿਸਤਾਰ ਪੂਰਵਕ ਸਾਰੀਆਂ ਅ, ਜਾਣਕਾਰੀਆਂ ਦੇਣਗੇ।
जिला अध्यक्ष डॉक्टर हरविंदर संधू जी, मंजिलें उनको मिलती हैं जिनके पंखों में जान होती है। मंजिलें उनको मिलती हैं जिनके सपनों में जान होती है। पंखों से कुछ नहीं होता, हौसलों से उड़ान होती है। मंजिलें उनको मिलती हैं जिनके सपनों में जान होती है। पंखों से कुछ नहीं होता, हौसलों से उड़ान होती है। ਇਹ ਹੈਗੇ ਨੇ ਛੱਡ- ਸਾਡੇ ਨਰਿੰਦਰ ਮੋਦੀ ਜੀ। ਔਰ ਅੰਮ੍ਰਿਤਸਰ ਦੇ ਲਈ ਅੱਜ ਇੱਕ ਸੁਨਹਿਰੀ ਅ, ਸਮਾਂ ਆ ਰਿਹਾ ਹੈ ਕਿ ਮੋਦੀ ਜੀ ਨੇ ਜਿਸ ਤਰ੍ਹਾਂ ਪਿਛਲੇ ਸਾਢੇ ਨੌਂ ਸਾਲ ਦੇ ਵਿੱਚ ਵਿਕਾਸ ਦੀ ਚਹੁਮੁਖੀ ਵਿਕਾਸ ਕਰਾਇਆ ਹੈ, ਸਰਬਪੱਖੀ ਵਿਕਾਸ ਇਸ ਦੇਸ਼ ਦਾ ਕਰਾਇਆ ਹੈ ਔਰ ਹਰ ਸੈਗਮੈਂਟ ਦਾ ਵਿਕਾਸ ਕਰਾਇਆ ਹੈ, ਆਮ ਆਦਮੀ ਤੱਕ ਸੁਵਿਧਾਵਾਂ ਪਹੁੰਚਾਈਆਂ ਹੈ। ਸੋ ਅੱਜ ਅ, ਮੈਂ ਬਹੁਤ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਸਾਡੇ ਅ, ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ ਕਿ ਉਹਨਾਂ ਨੇ ਜਿਹੜੀ ਇੱਕ ਬਹੁਤ ਮੰਗ ਸੀ ਸਾਡੇ ਸ਼ਹਿਰ ਵਾਸੀਆਂ ਦੀ, ਮੰਗਾਂ ਤੇ ਬਹੁਤ ਪੂਰੀਆਂ ਕੀਤੀਆਂ, ਮੈਂ ਸਾਰੀਆਂ ਡਿਸਕਸ ਕਰਾਂਗਾ ਤੁਹਾਡੇ ਨਾਲ। ਉਹ ਮੰਗ ਸੀਗੀ ਇੱਕ ਫਾਸਟ ਟ੍ਰੇਨ ਦਿੱਲੀ ਔਰ ਅੰਮ੍ਰਿਤਸਰ ਦੇ ਵਿੱਚ। ਸੋ ਉਹ ਜਿਹੜੀ ਸਾਡੇ ਲਈ ਸਵਾਭਿਮਾਨ ਦਾ ਪ੍ਰਤੀਕ ਟ੍ਰੇਨ ਹੈ, ਸਾਡੇ ਲਈ ਗੌਰਵ ਦਾ ਪ੍ਰਤੀਕ ਟ੍ਰੇਨ ਹੈ, ਵੰਦੇ ਭਾਰਤ। ਵੰਦੇ ਭਾਰਤ ਜਿਹੜੀ ਟ੍ਰੇਨ ਹੈ, ਔਰ ਵੰਦੇ ਭਾਰਤ ਦਾ ਮਤਲਬ ਮੈਂ ਤੁਹਾਨੂੰ ਦੱਸ ਦਿਆਂ, ਵੰਦੇ ਦਾ ਮਤਲਬ ਹੁੰਦਾ ਆਈ ਪ੍ਰੇਜ਼, ਔਰ ਭਾਰਤ ਕੀ ਹੋ ਗਿਆ? ਮੇਰਾ ਦੇਸ਼।
ਔਰ ਉਹਦਾ ਮਤਲਬ ਹੀ ਤੁਸੀਂ ਦੇਖੋ ਵੰਦੇ ਭਾਰਤ ਦਾ ਕਿ ਮੈਂ ਆਪਣੇ ਦੇਸ਼ ਦੀ ਪ੍ਰੇਜ਼ ਕਰਨਾ, ਸਰਾਹਨਾ ਕਰਨਾ, ਇਹ ਉਸ ਟ੍ਰੇਨ ਦਾ ਨਾਂ ਹੈ। ਔਰ ਉਹ ਸੈਮੀ ਹਾਈ ਸਪੀਡ ਟ੍ਰੇਨ ਜਿਹੜੀ ਹੈ ਉਹ ਚੱਲਣ ਜਾ ਰਹੀ ਹੈ, ਜਿਹੜੀ ਕਿ ਅੰਮ੍ਰਿਤਸਰ ਤੋਂ ਸਵੇਰੇ ਸਾਢੇ ਅੱਠ ਵਜੇ ਚੱਲੇਗੀ ਔਰ ਇੱਕ ਵੱਜ ਕੇ ਪੈਂਤੀ ਮਿੰਟ ਤੇ ਕੇਵਲ ਲੈਸ ਦੈਨ ਪੰਜ ਆਵਰਸ ਵਿੱਚ ਦਿੱਲੀ ਜਿਹੜੀ ਹੈ ਉਹ ਪਹੁੰਚ ਜਾਏਗੀ, ਜਿਹਦੇ ਸਟਾਪੇਜਸ ਹੋਣਗੇ ਜਲੰਧਰ, ਲੁਧਿਆਣਾ ਔਰ ਅੰਬਾਲਾ। ਔਰ ਇਸੇ ਤਰ੍ਹਾਂ ਉਹ ਟ੍ਰੇਨ ਸਵਾ ਤਿੰਨ ਵਜੇ, ਬੜੇ ਕਨਵੀਨੀਅੰਟ ਟਾਈਮ ਰੱਖੇ ਨੇ ਰੇ- ਰੇਲਵੇ ਮਿਨਿਸਟਰ ਜੀ ਨੇ, ਸਵਾ ਤਿੰਨ ਵਜੇ ਦਿੱਲੀ ਤੋਂ ਚੱਲੇਗੀ ਔਰ ਅੱਠ ਪੈਂਤੀ ਤੇ ਅੰਮ੍ਰਿਤਸਰ ਸਟੇਸ਼ਨ ਤੇ ਸਾਨੂੰ ਪਹੁੰਚਾ ਦੇਗੀ। ਸੋ ਇਹ ਵੰਦੇ ਭਾਰਤ ਜਿਹੜੀ ਕੱਲ ਉਦਘਾਟਨ ਪ੍ਰਧਾਨ ਮੰਤਰੀ ਮੋਦੀ ਜੀ ਅਯੋਧਿਆ ਤੋਂ ਕਰਨਗੇ, ਤੇ ਉਹ ਵੰਦੇ ਭਾਰਤ ਟ੍ਰੇਨ ਦੇ ਨਾਲ ਜਿਹੜੀ ਦਿੱਲੀ ਤੋਂ ਅੰਮ੍ਰਿਤਸਰ ਚੱਲ ਰਹੀ ਹੈ, ਛੇ ਹੋਰ ਟ੍ਰੇਨਸ ਵੰਦੇ ਭਾਰਤ ਇਕੱਠੀਆਂ ਜਿਹੜਾ ਹੈ ਉਹ ਇਨੌਗਰੇਸ਼ਨ ਸਾਡੇ ਹਰਮਨ ਪਿਆਰੇ, ਯਸ਼ਸਵੀ, ਤਪਸਵੀ, ਓਜਸਵੀ ਪ੍ਰਧਾਨ ਮੰਤਰੀ ਅ, ਨਰਿੰਦਰ ਮੋਦੀ ਜੀ ਔਰ ਸਾਡੇ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਅਯੋਧਿਆ ਤੋਂ ਕਰਨਗੇ। ਖਾਸੀਅਤ ਇਹ ਦੇਖੋ ਕਿ ਪਹਿਲੀ ਵਾਰੀ ਇੱਕ ਸੌ ਸੱਠ ਕਿਲੋਮੀਟਰ ਦੀ ਸਪੀਡ ਦੇ ਉੱਤੇ ਇਹ ਟ੍ਰੇਨ ਜਿਹੜੀ ਹੈ ਇਹ ਚੱਲੇਗੀ। ਹਾਈਐਸਟ ਸਪੀਡ ਹੈ ਇਸ ਵੇਲੇ ਭਾਰਤ ਦੀ ਜਿਹੜੀ ਇੱਕ ਸੌ ਸੱਠ ਕਿਲੋਮੀਟਰ ਦੀ ਸਪੀਡ ਤੇ ਚੱਲੇਗੀ। ਔਰ ਬਿਲਕੁਲ ਵਿਦੇਸ਼ਾਂ ਵਾਂਗੂ ਦੇਖੋ, ਇੰਨੇ ਸੱਤਰ ਸਾਲ ਤੱਕ ਕਾਂਗਰਸ ਦਾ ਰਾਜ ਰਿਹਾ, ਪਰ ਉਹੀ ਟੈਕਨੋਲੋਜੀ ਪੁਰਾਣੀ ਚੱਲਦੀ ਰਹੀ। ਅੱਜ ਸਾਢੇ ਨੌ ਸਾਲ ਹੀ ਟੈਕਨੋਲੋਜੀ ਬਦਲ ਲਈ ਗਈ। ਇਹ ਇੰਜਨ ਤੋਂ ਬਿਨਾਂ ਟ੍ਰੇਨ ਹੈ ਜੀ। ਇਹ ਟ੍ਰੇਨ ਇੰਜਨ ਤੋਂ ਬਿਨਾਂ, ਇਹ ਟੋਟਲੀ ਕੰਪਿਊਟਰਾਈਜ਼ਡ ਟ੍ਰੇਨ ਹੈ। ਔਰ ਇਸ ਟ੍ਰੇਨ ਦੇ ਵਿੱਚ ਪੰਦਰਾਂ ਹਜ਼ਾਰ ਇੰਟੀਗ੍ਰੇਟਿਡ ਸਰਕਟਸ ਲੱਗੇ ਨੇ, ਜਿਹਨਾਂ ਨੂੰ ਆਈਸੀਸ ਕਹਿੰਦੇ ਆ, ਇਲੈਕਟ੍ਰੋਨਿਕਸ ਦੇ ਵਿੱਚ ਯੂਜ਼ ਹੁੰਦੇ ਨੇ ਆਈਸੀਸ। ਪੰਦਰਾਂ ਹਜ਼ਾਰ ਆਈਸੀਸ ਜਿਹੜੇ ਨੇ ਉਹ ਲੱਗੇ ਨੇ। ਔਰ ਇਹ ਟ੍ਰੇਨ ਸਭ ਤੋਂ ਪਹਿਲੇ ਮਈ ਸੱਤ ਦੋ ਹਜ਼ਾਰ ਵੀਹ ਚ ਪਹਿਲੀ ਜਿਹੜੀ ਅ, ਵੰਦੇ ਭਾਰਤ ਟ੍ਰੇਨ ਸੀ ਉਹ ਚੱਲੀ ਸੀ। ਅੱਜ ਦੋ ਸਾਲ ਬਾਅਦ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਹਦਾ ਮੈਂ ਸਾਂਸਦ ਵੀ ਰਿਹਾ, ਸੇਵਾ ਦਾ ਮੌਕਾ ਮਿਲਿਆ, ਜਲਿਆਂਵਾਲਾ ਬਾਗ ਦਾ ਪ੍ਰਧਾਨ ਮੰਤਰੀ ਜੀ ਨੇ ਮੈਨੂੰ ਟਰਸਟੀ ਵੀ ਬਣਾਇਆ, ਉਹਦਾ ਨਵੀਨੀਕਰਨ ਵੀ ਕੀਤਾ। ਇੱਥੇ ਸ਼੍ਰੀ ਹਰਮੰਦਰ ਸਾਹਿਬ ਵੀ ਹੈ, ਇੱਥੇ ਸ਼੍ਰੀ ਦੁਰਗਿਆਣਾ ਮੰਦਿਰ ਵੀ ਹੈ, ਇੱਥੇ ਸ਼੍ਰੀ ਬਾਲਮੀਕੀ ਤੀਰਥ ਵੀ ਹੈ, ਇੱਥੇ ਜਲਿਆਂਵਾਲਾ ਬਾਗ ਵੀ ਹੈ। ਇਹ ਗੁਰੂਆਂ ਦੀ ਧਰਤੀ ਹੈ, ਪੀਰਾਂ ਦੀ ਧਰਤੀ ਹੈ, ਇਹ ਤਪਸਵੀਆਂ ਦੀ ਧਰਤੀ ਹੈ। ਸੋ ਮੈਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਾਂਗਾ ਕਿ ਜਿੱਥੇ ਉਹਨਾਂ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ, ਉੱਥੇ ਅੱਜ ਇਹ ਵੰਦੇ ਭਾਰਤ ਟ੍ਰੇਨ ਦੇ ਕੇ ਉਹਨਾਂ ਨੇ ਇੱਕ ਐਡੀਸ਼ਨ ਜਿਹੜੀ ਹੈ ਉਹ ਰੇਲਵੇ ਦੇ ਇਸ ਸਿਸਟਮ ਵਿੱਚ ਕੀਤੀ ਹੈ। ਸੋ ਮੈਂ ਆਉਣ ਵਾਲੇ ਸਮੇਂ ਲਈ ਵੀ ਦੱਸ ਦਿਆਂ ਕਿ ਜਦੋਂ ਮੈਂ ਸਾਂਸਦ ਸੀਗਾ, ਮੈਂ ਆਵਾਜ਼ ਉਠਾਈ ਸੀਗੀ ਬੁਲੇਟ ਟ੍ਰੇਨ ਦੇ ਲਈ ਕਿ ਦਿੱਲੀ ਤੋਂ ਅੰਮ੍ਰਿਤਸਰ, ਕੋਈ ਪਹਿਲੀ ਬੁਲੇਟ ਟ੍ਰੇਨ। ਅਸੀਂ ਤਾਂ ਸੁਪਨੇ ਹੀ ਦੇਖਦੇ ਰਹੇ। ਮੈਂ ਤੁਹਾਨੂੰ ਪਹਿਲੇ ਵੀ ਦੱਸਣਾ ਕਿ ਮੈਂ ਜਦੋਂ ਜਾਪਾਨ ਵਿੱਚ ਪੜ੍ਹਦਾ ਸੀ ਉੱਨੀ ਸੌ ਸਤਾਸੀ 'ਚ, ਤੇ ਮੈਂ ਬੁਲੇਟ ਟ੍ਰੇਨ ਦੇ ਵਿੱਚ, ਸ਼ਿੰਕਾਨਸਨ ਉਹਨੂੰ ਕਹਿੰਦੇ ਸੀ ਬ- ਜਾਪਾਨ ਦੀ ਲੈਂਗੁਏਜ ਵਿੱਚ, ਉਹਦੇ ਵਿੱਚ ਟਰੈਵਲ ਕੀਤਾ ਸੀ। ਔਰ ਅੱਜ ਉਹ ਟ੍ਰੇਨ ਜਿਹੜੀ ਹੈਗੀ ਹੈ, ਉਹ ਸਾਡੇ ਦੇਸ਼ ਵਿੱਚ ਤਾਂ ਸੁਪਨਾ ਹੀ ਬਣੀ ਰਹੀ। ਸੱਤਰ ਸਾਲ ਅਸੀਂ ਸੁਪਨੇ ਹੀ ਦੇਖਦੇ ਰਹੇ ਔਰ ਉਹ ਸੁਪਨਾ ਸਾਕਾਰ ਕਿਹਨੇ ਕੀਤਾ ਹੈ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਇਹ ਆਪੋਜੀਸ਼ਨ ਦੀ ਜਿਹੜੀ ਠੱਗਬੰਧਨ ਪਾਰਟੀਆਂ ਨੇ, ਇਹ ਮਜ਼ਾਕ ਉਡਾ ਰਹੀਆਂ ਸੀ ਕਿ ਇਹ ਕਿਸ ਤਰ੍ਹਾਂ ਹੋਏਗਾ, ਔਰ ਉਹ ਹੋ ਗਿਆ ਹੈ। ਅੱਜ ਟਰੈਕ ਬਣ ਰਿਹਾ ਹੈ। ਮੁੰਬਈ ਔਰ ਅਹਿਮਦਾਬਾਦ ਦੇ ਵਿੱਚ ਪਹਿਲੀ ਬੁਲੇਟ ਟ੍ਰੇਨ ਜਿਹੜੀ ਕਿ ਤਿੰਨ ਸੌ ਸੱਠ ਕਿਲੋਮੀਟਰ ਦੀ ਸਪੀਡ ਤੇ ਚੱਲਦੀ ਹੈ, ਉਹ ਟ੍ਰੇਨ ਜਿਹੜੀ ਹੈ ਉਹਦਾ ਟਰੈਕ ਬਣ ਰਿਹਾ ਹੈ। ਔਰ ਤੁਹਾਨੂੰ ਖੁਸ਼ਖਬਰੀ ਮੈਂ ਦੇਤੀ ਸੀ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਮੇਰੀ ਡਿਮਾਂਡ ਦੇ ਉੱਤੇ ਮੈਂ ਪਾਰਲੀਮੈਂਟ 'ਚ ਬੋਲਿਆ ਸੀਗਾ, ਅੰਮ੍ਰਿਤਸਰ ਅ, ਔਰ ਦਿੱਲੀ ਦੇ ਵਿੱਚ, ਇਸ ਗੁਰੂ ਨਗਰੀ ਔਰ ਦਿੱਲੀ ਦੇ ਵਿੱਚ ਬੁਲੇਟ ਟ੍ਰੇਨ ਵੀ ਪਾਸ ਹੋ ਗਈ ਹੈ। ਤੁਹਾਨੂੰ ਖੁਸ਼ੀ ਹੋਏਗੀ ਸੁਣ ਕੇ ਕਿ ਬੁਲੇਟ ਟ੍ਰੇਨ ਵੀ ਟੈਂਡਰਿੰਗ ਤੇ ਆ ਗਈ ਹੈ। You can check from the facts and the Google ਕਿ ਉਹ ਟੈਂਡਰਿੰਗ ਤੇ ਆ ਗਈ ਹੈ। ਔਰ ਆਉਣ ਵਾਲੇ ਸਮੇਂ 'ਚ ਅੰਮ੍ਰਿਤਸਰ ਤੋਂ ਦਿੱਲੀ ਦਾ ਜਿਹੜਾ ਸਫ਼ਰ ਹੈ, ਕੇਵਲ ਦੋ ਘੰਟੇ। Can you imagine ਕਿ ਬਾਈ ਏਅਰ ਦਾ ਜਿੰਨਾ ਟਾਈਮ ਲੱਗਦਾ, ਦੋ ਘੰਟੇ ਦੇ ਵਿੱਚ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਪਹੁੰਚ ਸਕਾਂਗੇ। ਇਹ ਕੀਰਤੀਮਾਨ ਵੀ ਜਿਹੜਾ ਹੈ, ਉਹ ਮੋਦੀ ਜੀ ਨੇ ਹਰੀ ਝੰਡੀ ਦੇ ਦਿੱਤੀ ਹੈ ਮੇਰੀ ਡਿਮਾਂਡ ਦੇ ਉੱਤੇ। ਉਹ ਪ੍ਰੋਸੈਸ ਜਿਹੜਾ ਉਹ ਚੱਲ ਰਿਹਾ ਹੈਗਾ। ਮੈਂ ਤੁਹਾਨੂੰ ਇਸ ਕਾਂਗਰਸ ਦੀ ਔਰ ਆਮ ਆਦਮੀ ਪਾਰਟੀ ਦੀ ਜੋ ਸਰਕਾਰਾਂ ਨੇ ਧੱਕਾ ਕੀਤਾ ਹੈ, ਮੈਂ ਕੇਵਲ ਰੇਲਵੇ ਦੇ ਉੱਤੇ ਹੀ ਫੋਕਸ ਕਰਾਂਗਾ ਅੱਜ। ਜੋ ਧੱਕਾ ਕੀਤਾ ਸਾਡੇ ਨਾਲ, ਤੁਸੀਂ ਇਮੇਜਿਨ ਕਰੋ, ਮੈਂ ਪਾਰਲੀਮੈਂਟ 'ਚ ਬੋਲਿਆ ਸੀਗਾ ਔਰ ਪਾਰਲੀਮੈਂਟ ਦੇ ਵਿੱਚ ਸਵਰਗੀ ਅਰੁਣ ਜੇਤਲੀ ਜੀ ਉਸ ਵੇਲੇ ਵਿੱਤ ਮੰਤ- ਅ, ਵਿੱਤ ਮੰਤਰੀ ਸੀਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਔਰ ਅਰੁਣ ਜੇਤਲੀ ਜੀ ਨੂੰ ਮੈਂ ਬੇਨਤੀ ਕੀਤੀ ਸੀ ਔਰ ਮੇਰੀ ਬੇਨਤੀ ਤੋਂ ਨੀਤੀ ਆਯੋਗ ਚੋਂ ਉਹਨਾਂ ਨੇ ਦੋ ਸੌ ਨੜਿੰਨਵੇਂ ਕਰੋੜ, ਇਹ ਜ਼ਰੂਰ ਲਿਖਣਾ, ਫੈਕਟ ਤੁਸੀਂ ਲਿਖਦੇ ਰਹੇ ਹੋ ਮੇਰੇ ਨਾਲ, ਦੋ ਸੌ ਨੜਿੰਨਵੇਂ ਕਰੋੜ ਰੁਪਇਆ ਅੰਮ੍ਰਿਤਸਰ ਫਿਰੋਜ਼ਪੁਰ ਲਿੰਕ ਲਈ ਦਿੱਤਾ ਸੀ, ਜਿਹਦੇ ਨਾਲ ਅੰਮ੍ਰਿਤਸਰ ਤੋਂ ਮੁੰਬਈ ਦੇ ਲਈ ਇੱਕ ਹੋਰ ਰਸਤਾ ਸਾਨੂੰ ਮਿਲ ਜਾਣਾ ਸੀ। ਔਰ ਉਸ ਰਸਤੇ ਦੇ ਨਾਲ ਅੰਮ੍ਰਿਤਸਰ ਮੁੰਬਈ ਦੀ ਜਿਹੜੀ ਦੂਰੀ ਹੈ, ਉਹ ਪੰਜ ਘੰਟੇ ਘਟ ਜਾਣੀ ਸੀਗੀ ਔਰ ਛੇ ਸਟੇਟਾਂ ਨੂੰ ਫਾਇਦਾ ਹੋਣਾ ਸੀ, ਪੰਜਾਬ, ਹਰਿਆਣਾ, ਹਿਮਾਚਲ ਔਰ ਹਰਿਆਣਾ, ਉਸੇ ਜਗ੍ਹਾ ਅ, ਮਹਾਰਾਸ਼ਟਰ, ਰਾਜਸਥਾਨ ਔਰ ਗੁਜਰਾਤ। ਇਹ ਛੇ ਸਟੇਟਾਂ ਨੂੰ ਉਹ ਟ੍ਰੇਨ ਨੇ ਜੋੜਨਾ ਸੀ ਆਪਸ ਵਿੱਚ। ਆਰਮੀ ਦੀ ਮੂਵਮੈਂਟ ਦੇ ਲਈ ਉਹਦਾ ਰਸਤਾ ਹੀ ਅਲੱਗ ਹੋਣਾ ਸੀਗਾ। ਉਹ ਵਾਇਆ ਬਠਿੰਡਾ ਉਹ ਟ੍ਰੇਨ ਜਿਹੜੀ ਅੱਗੇ ਚੱਲਣੀ ਸੀ। ਇਹ ਫਿਰੋਜ਼ਪੁਰ ਲਿੰਕ ਜਿਹੜਾ ਹੈ, ਆਜ਼ਾਦੀ ਤੋਂ ਪਹਿਲੇ ਇਹ ਚੱਲਦਾ ਸੀ। ਸੋ ਮੈਂ ਬਹੁਤ ਲੋਕਾਂ ਨੇ, ਮੇਰੇ ਤੋਂ ਪਹਿਲੇ ਦੇ ਐਮਪੀਆਂ ਨੇ ਸਿਰਫ ਵਾਅਦਾ ਹੀ ਕੀਤਾ, ਪਵਨ ਬਾਂਸਲ ਜੀ ਲੈ ਲਓ, ਨਵਜੋਤ ਸਿੱਧੂ ਲੈ ਲਓ, ਉਹ ਵਾਅਦੇ ਹੀ ਕਰਦੇ ਰਹੇ, ਹੋਇਆ ਨਹੀਂ। ਮੈਂ ਉਹਨੂੰ ਪੂਰਾ ਕੀਤਾ। ਔਰ ਉਸ ਤੋਂ ਬਾਅਦ ਅੱਜ ਸਭ ਤੋਂ ਤਰਾਸਦੀ ਕੀ ਹੈ, ਦੋ ਸੌ ਨੜਿੰਨਵੇਂ ਕਰੋੜ ਰੁਪਇਆ ਅਹ, ਜਿਹੜਾ ਪ੍ਰਧਾਨ ਮੰਤਰੀ ਜੀ ਔਰ ਜੇਤਲੀ ਜੀ, ਅਹ, ਮੋਦੀ ਜੀ ਔਰ ਜੇਤਲੀ ਜੀ ਨੇ ਪਾਸ ਕਰ ਦਿੱਤਾ।
ਉਹ ਦੋ ਹਜ਼ਾਰ ਸੋਲਾਂ ਤੋਂ ਅਕਾਊਂਟ 'ਚ ਪਿਆ ਹੋਇਆ ਹੈ। ਔਰ ਪੰਜਾਬ ਸਰਕਾਰ ਨੇ ਕੀ ਕਰਨਾ ਸੀਗਾ? ਕੇਵਲ ਚਾਲੀ ਕਰੋੜ ਉਸ ਸਮੇਂ ਸਿਰਫ ਅ, ਭੂਮੀ ਅਧਿਕਰਨ, ਜਿਹਨੂੰ ਕਹਿੰਦੇ ਆ ਲੈਂਡ ਐਕਵੀਜ਼ੀਸ਼ਨ, ਉਹਦੇ ਲਈ ਖਰਚਣਾ ਸੀਗਾ। ਔਰ ਉਹਦੇ ਵੀ ਮੈਂ ਆਰਡਰ ਕੀਤੇ, ਆਰਡਰ ਕਰਵਾਏ ਪੰਜਾਬ ਦੀ ਕਾਂਗਰਸ ਸਰਕਾਰ ਤੋਂ। ਉਸ ਵੇਲੇ ਅਖਬਾਰਾਂ 'ਚ ਵੀ ਇਹਨਾਂ ਨੇ ਕਮਿਟ ਕੀਤਾ ਕਾਂਗਰਸ ਦੀ ਸਰਕਾਰ ਨੇ।